ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਮੈਂ ਹਾਂ ਤੁਹਾਡੇ ਨਾਲ ਫਤਿਹ ਸਿੰਘ। ਇਸ ਵਕਤ ਅਸੀਂ ਪਹੁੰਚੇ ਹਾਂ ਜੀ ਕੋਟ ਦੁੰਨੇ ਭਾਨਾ ਸਿੱਧੂ ਦੇ ਪਿੰਡ। ਪਰਸੋਂ ਚੌਥੋਂ ਤੋਂ ਇੱਕ ਕਾਲ ਦਿੱਤੀ ਜਾ ਰਹੀ ਹੈ ਕਿ ਉਨੱਤੀ ਤਰੀਕ ਦਿਨ ਸੋਮਵਾਰ ਨੂੰ ਕੋਟ ਦੁੰਨੇ ਦੀ ਧਰਤੀ ਅਨਾਜ ਮੰਡੀ ਦੇ ਵਿੱਚ ਵੱਧ ਤੋਂ ਵੱਧ ਜਿੰਨੇ ਵੀ ਸੱਜਣ ਨੇ ਉਹ ਜ਼ਰੂਰ ਇਕੱਠੇ ਹੋਣ। ਕਾਲ ਦਾ ਮਕਸਦ ਕੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਨਾ ਸਿੱਧੂ ਜੋ ਕਿ ਕੋਟ ਦੁੰਨੇ ਦਾ ਵਸਨੀਕ ਹੈ, ਉਹ ਤੇ ਤਿੰਨ ਪਰਚੇ ਦਰਜ ਹੋ ਚੁੱਕੇ ਹਨ। ਅੱਜ ਅਸੀਂ ਖੜੇ ਹਾਂ ਕੋਟ ਦੁੰਨੇ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਪਹਿਲਾਂ ਤਾਂ ਐਂਟਰੀ ਪੁਆਇੰਟ ਹੈ, ਇਹ ਐਂਟਰੀ ਪੁਆਇੰਟ ਹੈ। ਇੱਥੋਂ ਜਿੰਨੇ ਵੀ ਲੜਕੇ ਨੇ ਜਾਂ ਜਿੰਨੇ ਵੀ ਸੱਜਣ ਨੇ ਉਹ ਆ ਰਹੇ ਹਨ, ਉਹ ਜਿੰਨੇ ਵੀ ਬੰਦੇ ਨੇ। ਲੇਕਿਨ ਪਿਛਲੇ ਪਾਸੇ ਇਹਦੇ ਪਿਛਲੇ ਪਾਸੇ ਇਹਦੇ ਇੰਨਾ ਕੁ ਰਸ਼ ਹੈ, ਇੰਨਾ ਕੁ ਰਸ਼ ਹੈ ਕਿ ਉੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਤੋ ਆਪਾਂ ਇੱਕ ਵਾਰ ਜ਼ਰੂਰ ਗੱਲ ਕਰਾਂਗੇ ਜਿਹੜੇ ਵੀ ਸੱਜਣ ਇੱਥੇ ਆ ਰਹੇ ਹਨ ਕਿ ਭਾਨਾ ਸਿੱਧੂ ਦੇ ਬਾਰੇ ਉਹਨਾਂ ਦੇ ਕੀ ਵਿਚਾਰ ਨੇ ਤੇ ਕੀ ਉਹ ਭਾਨਾ ਸਿੱਧੂ ਨਾਲ ਸਾਂਝ ਗਾਂਠ ਕਰਕੇ ਕੀ ਗੱਲਬਾਤ ਕਰਨਾ ਚਾਹੁੰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ AMBEDKAR MISSION NEWS CHANNEL ਤੋਂ ਸਿੱਧੀਆਂ। ਸਹੀ ਰੱਖਿਆ ਗਿਆ। ਇਹ ਜਿੰਨੇ ਵੀ ਨੌਜਵਾਨ ਨੇ ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਕਿ ਭਗਵੰਤ ਮਾਨ ਮੁਰਦਾਬਾਦ ਦੇ ਵੀ ਨਾਰੇ ਲਾਏ ਜਾ ਰਹੇ ਨੇ ਵਿੱਚ ਵਿੱਚ। ਔਰ ਦੂਸਰੀ ਗੱਲ ਇਹ ਹੈ ਕਿ ਜ਼ਿੰਦਾਬਾਦ ਭਗਵੰਤ ਭਾਨਾ ਸਿੱਧੂ ਬਿਲਕੁਲ ਨਾਰੇ ਲਾਏ ਜਾ ਰਹੇ। ਮੇਰੇ ਪਿੱਛੇ ਇੱਕ ਨੌਜਵਾਨ ਦਾ ਕਾਫਲਾ ਆ ਰਿਹਾ ਹੈ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਭਾਨਾ ਸਿੱਧੂ ਨੂੰ ਇਹ ਕਿਸ ਤਰ੍ਹਾਂ ਨਾਲ ਦੇਖਦੇ ਨੇ। ਬਾਈ ਜੀ, ਕੁਝ ਕਹਿਣਾ ਚਾਹੋਗੇ? ਹੈਗਾ ਹੈਗਾ। ਹਾਂਜੀ ਬਾਈ ਜੀ, ਕਿੱਥੋਂ ਆਏ
ਅਸੀਂ ਆਏ ਆ ਵੀ ਮੱਲੇ ਪਿੰਡ ਤੋਂ, ਲੁਧਿਆਣੇ ਜ਼ਿਲ੍ਹੇ ਚ ਆਪਣਾ ਪਿੰਡ ਮੱਲਾ।
ਜੀ ਸਰ? ਜੀ ਸਰ,
ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਭਾਨੇ ਸਿੱਧੂ ਬਾਰੇ ਹਨਾ, ਹਾਂਜੀ, ਇੰਨੇ ਝੂਠੇ ਪਰਚੇ ਪਾਏ ਜਾ ਰਹੇ ਆ ਜਾਂ ਹੋ ਰਿਹਾ। ਤੇ ਮੰਨ ਲਓ ਉਹਦੀ ਇੱਕ ਕਾਲ ਤੇ ਬਈ ਕੌਣ ਕਿਸੇ ਦੀ ਖਾਤਰ ਬਈ ਆਉਂਦਾ? ਆਹ ਦੇਖ ਲਓ, ਇੱਕ ਕਾਲ ਤੇ ਜੰਮੂ ਤੱਕ ਦੇ ਲੋਕ ਇੱਥੇ ਪਹੁੰਚੇ ਵੇ ਹਾਂ, ਅਸੀਂ ਬਈ ਉਹਦੇ ਨਾਲ ਖੜੇ ਆ ਤੇ ਖੜੇ ਰਹਾਂਗੇ।
ਜੀ ਸਰ। ਜੀ ਸਰ।
ਗੰਦੀਆਂ ਨੀਤੀਆਂ ਦੇ ਖਿਲਾਫ ਕੋਈ ਵੀ ਸੱਚੇ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕਰੂ, ਅਸੀਂ ਉਹਦੇ ਨਾਲ ਖੜਾਂਗੇ।
ਜਿਹੜਾ ਇਹਨਾਂ ਨੇ ਹੁਣ ਜਿਹੜਾ ਤੀਸਰਾ ਪਰਚਾ ਦਿੱਤਾ ਹੈ, ਠੀਕ ਹੈ,
ਪਰਚੇ ਤਾਂ ਦੇਖੋ ਇਹਨਾਂ ਨੇ ਪਹਿਲਾਂ ਦੇਖੋ ਪਹਿਲਾਂ ਇਹਨਾਂ ਨੇ ਕਿਹਾ ਵੀ ਦਸ ਹਜ਼ਾਰ ਰੁਪਈਆ ਮੰਗਿਆ। ਉਹ ਬੰਦੇ ਨੇ ਦਾਦੇ ਦੀ ਕਿੰਨੀ ਯੂਨੀਅਨ ਕਾਇਮ ਕਰੀ ਹੋਈ ਆ, ਆਪਾਂ ਜਾਣਦੇ ਆ, ਠੀਕ ਆ। ਉਹ ਦਸ ਹਜ਼ਾਰ ਰੁਪਏ ਰੁਪਏ ਦੀ ਖਾਤਰ ਇਹੀ ਕੁਛ ਕਰੂਗਾ ਜਾਂ ਉਹ ਚੈਨੀਆਂ ਖੂਗਾ। ਹੁਣ ਤੇ ਇਹਨਾਂ ਦਾ ਮਕਸਦ ਇਹ ਹੈ ਕਿ ਕਿਵੇਂ ਨਾ ਕਿਵੇਂ ਉਹਨੂੰ ਗੁੰਮਰਾਹ ਕਰਕੇ ਅੰਦਰ ਹੀ ਰੱਖਿਆ ਜਾਵੇ। ਹਾਂਜੀ,
ਭਗਵੰਤ ਮਾਨ ਸਰਕਾਰ ਤੋਂ ਤੁਸੀਂ ਕਿਵੇਂ ਦੇਖਦੇ ਹੋ?
ਬਾਅਦ ਤੁਹਾਡੇ ਸਾਹਮਣੇ ਹੀ ਆ ਸਰਕਾਰ ਦੇ ਹਾਲਾਤ ਹੀ। ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਚੱਕ ਕੇ ਉਹ ਕਰ ਦਿੰਦੇ ਆ। ਕਿੰਨੇ ਰੇਪ ਹੁੰਦੇ ਆ, ਕਿੰਨਾ ਨਸ਼ਾ ਤਸਕਰ, ਜਿਹੜੇ ਬੰਦੇ ਨਸ਼ਾ ਰੋਕਦੇ ਆ ਉਹਨਾਂ ਦੇ ਇੱਟਾਂ ਰੋੜੇ ਚੱਲ ਜਾਂਦੇ ਆ। ਸਰਕਾਰ ਦੀਆਂ ਨੀਤੀਆਂ ਗੰਦੀਆਂ ਹੀ ਚੱਲਦੀਆਂ ਆ।
ਮੇਰਾ ਇੱਕ ਸਵਾਲ ਹੈ, ਇੱਕ ਤਾਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਲੁਧਿਆਣੇ, ਇੱਕ ਮਿੰਟ ਇੱਕ ਮਿੰਟ, ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜਾਂ ਭਾਨੇ ਸਿੱਧੂ ਦੀ ਗੱਲ ਕਰ ਲਈਏ ਆਪਾਂ, ਕੀ ਇਹ ਸਿਆਸਤ ਦੀ ਕੋਈ ਪੰਜਾਬ ਸਰਕਾਰ ਦੀ ਕੋਈ ਪਲਾਨਿੰਗ ਹੈ ਕਿ ਇਸ ਤਰ੍ਹਾਂ ਦੀ ਕੋਈ
ਡਾਕਟਰ ਗੁਰਿੰਦਰ ਪਲੈਨਿੰਗ ਤਾਂ ਹੀ ਦੇਖੋ, ਜਿਵੇਂ ਹੁਣ ਮਤਲਬ ਜਿਹੜਾ ਡਾਕਟਰ ਦੀ ਤੁਸੀਂ ਗੱਲ ਕਰੀ ਆ, ਠੀਕ ਆ, ਉਹ ਮਤਲਬ ਜਾਣ ਕੇ ਭੜਕਾਊ ਪ੍ਰਚਾਰ ਕਰਦਾ, ਤੁਹਾਨੂੰ ਵੀ ਇਹ ਗੱਲ ਦਾ ਪਤਾ।
ਜੀ
ਹੁਣ ਉਹਦੇ ਉਲਟੀ ਉਹਦੇ ਬਾਂਹ ਪੈ ਗਈ।
ਜੀ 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 ਜੀ
ਮੈਂ ਕਹਿਣਾ ਤਾਂ ਚਲੋ ਨਹੀਂ ਇਹ ਸ਼ਬਦ ਚਾਹੁੰਦਾ ਸੀ, ਪਰ ਮਜਬੂਰੀ ਬੋਲਣਾ ਪੈਂਦਾ, ਠੀਕ ਆ। ਅਕਾਲ ਪੁਰਖ ਵੀ ਸੱਚੇ ਬੰਦੇ ਦੀ ਮਦਦ ਕਰਦਾ। ਉਹ ਦੇਖੋ ਸਿੱਟਦਾ ਨਾ ਲੱਦ ਕੇ ਰੰਗਰੇਟ।
ਜੀ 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 ਜਿਹੜੀ ਹੁਣ ਸਟੇਜ ਤੋਂ ਜੇ ਕਾਲ ਦਿੱਤੀ ਜਾਊਗੀ, ਕੀ ਤੁਸੀਂ ਉਹਦੇ ਉੱਪਰ ਅਮਲ ਕਰੋਗੇ?
ਅਮਲ ਕਰਾਂਗੇ ਜਿਹੜੀ ਗੱਲ ਕਹਿਣਗੇ। ਮਤਲਬ ਸਾ- ਦੇਖੋ ਹੁਣ ਸਾਡੇ ਨਾਲ ਸਿਆਣੇ ਬੰਦੇ ਵੀ ਆ, ਠੀਕ ਆ, ਨੌਜਵਾਨ ਵੀ ਆ। ਨੌਜਵਾਨਾਂ ਕੋਲੇ ਜੋਸ਼ ਆ, ਸਿਆਣੇ ਬੰਦਿਆਂ ਕੋਲੇ ਸੋਚ ਆ।
ਹੂੰ ਜੀ,
ਜਿਵੇਂ ਕਹਿਣਗੇ ਅਸੀਂ ਮਿਲ ਵਰਤਣਾ, ਜਿਹੜੀ ਕਾਲ ਹੋਊਗੀ ਅਸੀਂ ਬਈ ਚੱਲਾਂਗੇ ਨਾਲ।
ਓਕੇ, ਬਿਲਕੁਲ ਸਹੀ ਗੱਲ ਹੈ। ਮੁੰਡੇ ਆਏ ਸੀ ਲੁਧਿਆਣੇ ਤੋਂ ਤੇ ਕੁਝ ਜੰਮੂ ਤੋਂ, ਕੁਝ ਪਿੱਛੇ ਇੱਕ ਹੋਰ ਵੀ ਬਾਬੇ ਆ ਰਹੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਕਿੱਥੋਂ ਆਏ ਸਰ? ਹਾਂਜੀ, ਤਰਨ ਤਾਰਨ ਤੋਂ। ਸਰ ਕਦੋਂ ਆਏ ਹੋ, ਕਿੰਨੇ ਵਜੇ ਚੱਲੇ ਸੀ? ਅੱਠ ਵਜੇ। ਕਿਵੇਂ ਦੇਖਦੇ ਹੋ ਭਾਨਾ ਸਿੱਧੂ ਨੂੰ ਜਿਹੜਾ ਅਰੈਸਟ ਕੀਤਾ ਗਿਆ? ਜੀ ਸਰ, ਜੀ ਸਰ। ਕੀ ਉਹ ਭਾਨਾ ਸਿੱਧੂ ਜਿਹੜਾ ਏਜੰਟਾਂ ਤੋਂ ਮਤਲਬ ਪੈਸੇ ਜਿਹੜੇ ਵਾਪਸ ਕਰਵਾਉਂਦਾ ਸੀ ਜੀ, ਜਾਂ ਮੰਨ ਲਓ ਜਾਂ ਡਾਕਟਰ ਗੁਰਿੰਦਰ ਰੰਗਰੇਟੇ ਦੀ ਗੱਲ ਕਰ ਲਈਏ, ਕਿ ਕਿਆ ਇਹ ਸਰਕਾਰ ਦੀ ਕੋਈ ਪਲਾਨਿੰਗ ਹੈ ਜਾਂ ਕਿਸੇ ਜਾਂ ਇਸ ਤਰ੍ਹਾਂ ਦੀ ਕੋਈ ਚਾਲ ਹੈ ਵੀ ਮਤਲਬ ਮੁੱਦੇ ਤੋਂ ਭੜਕਾ ਕੇ ਏਜੰਟਾਂ ਨੂੰ ਦੁਬਾਰਾ ਮਤਲਬ ਪੇਸ਼ ਕੀਤਾ ਜਾਵੇ?
ਆਪਾਂ ਵੇਖਿਆ ਮੈਂ ਹੁਣ ਤੱਕ ਕੀ ਭਾਰਤ ਗਵਰਨਮੈਂਟ ਦੀ ਆਵਾਜ਼ ਦੱਬ ਰਿਹਾ ਜੀ, ਸੱਚ ਦੀ ਆਵਾਜ਼ ਦੱਬਣ ਬੈਠੇ ਤੇ ਅਗਲਾ
ਆਉਣ ਵਾਲੀ ਤੁਹਾਡੀ ਰਣਨੀਤੀ ਕੀ ਹੋਊਗੀ ਜੇ ਮੰਨ ਲਓ ਐਸੀ ਕੋਈ ਕਾਲ ਹੁੰਦੀ ਹੈ? ਬਿਲਕੁਲ ਜੀ। ਇਹਨਾਂ ਦਾ ਕਹਿਣ ਦਾ ਭਾਵ ਹੈ, ਤਰਨ ਤਾਰਨ ਤੋਂ ਤਰਨ ਤਾਰਨ ਤੋਂ ਭਰਾ ਜੀ ਆਏ ਸੀ ਕਿ ਜਿਹੜੀ ਆਉਣ ਵਾਲੀ ਕਾਲ ਹੈ ਜਾਂ ਜਿਹੜੀ ਕਾਲ ਦਿੱਤੀ ਜਾਊਗੀ ਉਸ ਤੇ ਕਾਲ ਤੇ ਇਹ ਬਿਲਕੁਲ ਸਿਆ ਖਰੇ ਉਤਰਨਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕੁਝ ਯੰਗ ਏਜ ਲੜਕੇ ਵੀ ਆ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ
ਤੇ ਜੀ ਤੇ ਮੇਰਾ ਨਾਮ ਲੱਕੀ ਸਿੰਘ ਹੈ ਜੀ, ਮੇਰਾ ਪਿੰਡ ਬੜਾਲਾ ਜੀ।
ਜੀ, ਕਿੱਥੋਂ ਆਏ ਸਰ ਤੁਸੀਂ?
ਅਸੀਂ ਅੱਜ ਇਕੱਠੇ ਹੋਏ ਆ, ਮੇਰਾ ਪਿੰਡ ਬੜਾਲਾ, ਜਲੰਧਰ, ਜਲੰਧਰ ਜ਼ਿਲ੍ਹੇ 'ਚ।
ਕਿਹੜੇ? ਜਲੰਧਰ ਜ਼ਿਲ੍ਹੇ 'ਚ।
ਠੀਕ ਹੈ ਜੀ। ਅਸੀਂ ਅੱਜ ਬਾਈ ਦੇ ਕਰਕੇ ਆਏ ਆ ਤੇ ਮੈਂ ਬੇਨਤੀ ਇਹੀ ਕਰਨੀ ਚਾਹੁੰਦਾ ਸਾਰਿਆਂ ਨੂੰ ਕਿ ਇਹ ਨਹੀਂ ਕਿ ਆਪਾਂ ਅੱਜ ਆ ਗਏ ਆ ਤਾਂ ਫੇਰ ਆਪਾਂ ਛੱਡ ਦੇਣਾ ਕੰਮ, ਠੀਕ ਹੈ।
ਜੀ ਜੀ, ਹਾਂਜੀ ਹਾਂਜੀ
ਤੇ ਆਪਾਂ ਮਤਲਬ ਕਿ ਹੁਣ ਆਪਾਂ ਇਹਨੂੰ ਅੱਗੇ ਤੱਕ ਲੈ ਕੇ ਜਾਣਾ ਇਸ ਸੰਘਰਸ਼ ਨੂੰ, ਠੀਕ ਹੈ।
ਜੀ ਜੀ
ਉਹ ਯਾਰ ਆਪਣੇ ਨਹੀਂ ਨਾਲ ਖੜਦੇ ਹੈਗੇ ਬੰਦੇ, ਠੀਕ ਹੈ, ਆਪਣੇ ਸਕੇ ਨਹੀਂ ਖੜਦੇ, ਉਹ ਆਪਣੇ ਲਈ ਕਿੰਨਾ ਖੜਿਆ ਬੰਦਾ, ਲੱਖਾਂ ਦੇ ਲੱਖ ਕਰੋੜ ਉਹਨੇ ਵਾਪਸ ਕਰਵਾਤੇ, ਠੀਕ ਆ।
ਹੂੰ ਹੂੰ ਜੀ ਜੀ ਹੂੰ ਹੂੰ
ਤੇ ਆਹ ਮੇਰੇ ਸਾਰੇ ਭਰਾ ਆ ਜੀ, ਆ ਵੀ ਮੇਰਾ ਭਰਾ ਆ, ਇਹ ਠੀਕਰੀਵਾਲ ਤੋਂ ਆ, ਆ ਜਲੰਧਰ ਤੋਂ ਆ ਜੀ। ਤੇ ਸਾਰੇ ਅਸੀਂ ਭਰਾ ਇਕੱਠੇ ਹੋਏ ਆ ਤੇ ਮੈਂ ਧੰਨਵਾਦ ਕਰਦਾ ਜਨਤਾ ਜਿਹੜੇ ਇਕੱਠੇ ਹੋ ਕੇ ਆਏ ਆ। ਮੇਰਾ ਭਰਾ ਇੱਥੇ ਹੀ ਖੜੇ ਇਕੱਠੇ ਰਹੋ। ਤੇ ਪਹਿਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਉਹ ਖੱਚ ਨੂੰ, ਭਗਵੰਤ ਮਾਨ ਖੱਚ, ਤੂੰ ਬੰਦਾ ਬਣ ਜਾ, ਠੀਕ ਹੈ, ਨਹੀਂ ਜੁੱਤੀਆਂ ਤੈਨੂੰ ਥੱਲੇ ਲਾਵਾਂਗੇ। ਇਹ ਮੇਰੇ ਤੱਕ ਪਹੁੰਚਾ ਦਿਓ, ਮੈਂ ਕਿਸੇ ਕੋਲ ਡਰਦਾ ਨਹੀਂ ਹੈਗਾ, ਠੀਕ ਹੈ ਜੀ। ਇਹਨੂੰ ਕਹੋ ਭਾਵੇਂ ਖੁੱਲਾ ਚੈਲੰਜ ਆ, ਠੀਕ ਹੈ ਜੀ। ਹਾਂਜੀ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ ਜੀ। ਰੋਸ ਦੌਰਾਨ ਕੁਝ ਜਜ਼ਬਾਤੀ ਗੱਲਾਂ ਵੀ ਅੰਦਰੋਂ ਨਿਕਲ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਇਸ ਚੀਜ਼ ਤੋਂ ਵਾਕਈ ਹੀ ਮਤਲਬ ਕਿ ਪਰੇਸ਼ਾਨ ਨੇ ਕਿ ਉਹਨਾਂ ਨੂੰ ਇਹ ਮਤਲਬ ਬੋਲ ਬੋਲਣੇ ਚਾਹੀਦੇ ਨੇ। ਤੁਸੀਂ ਦੇਖਦੇ ਰਹੋ AMBEDKAR MISSION NEWS CHANNEL ਤੇ ਮੈਂ ਤੁਹਾਡੇ ਨਾਲ ਫਤਿਹ ਸਿੰਘ, ਪਿੰਡ ਕੋਟਦੁੰਨਾ, ਜ਼ਿਲ੍ਹਾ ਬਰਨਾਲਾ।